ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਆਸਾ ਮਹੱਲਾ ਪੰਜਵਾ ਏਕੋ ਏਕੀ ਨੈਨ ਨਿਹਾਰਾ ਸਦਾ ਸਦਾ ਹਰ ਨਾਮ ਸੁਮਾਰਾ ਰਾਮ ਰਾਮਾ ਰਾਮਾ ਗੁਣ ਗਾਵਾ ਸੰਤ ਪ੍ਰਤਾਪ ਸਾਧਕ ਸੰਗੇ ਹਰ ਹਰ ਨਾਮ ਧਿਆਵਾ ਰੇ ਰਹਾਉ ਸਗਲ ਸਮਗਰੀ ਜਾ ਕੈ ਸੂਤ ਪਰੋਈ ਘਟ ਘਟ ਅੰਤਰ ਰਵਿਆ ਸੋਈ ਓ ਪਤ ਪਰ ਲਾਓ ਖਿਨ ਮਹਿ ਕਰਤਾ ਆਪ ਅਲੇਪਾ ਨਿਰਗੁਣ ਰਹਿਤਾ ਕਰਨ ਕਰਾਮ ਕਰਨ ਕਰਾਵਣ ਅੰਤਰ ਜਾਮੀ ਆਨੰਦ ਕਰੈ ਨਾਨਕ ਕਾ ਸੁਆਮੀ ਆਸਾ ਮਹੱਲਾ ਪੰਜਵਾ ਕੋਟ ਜਨਮ ਕੇ ਰਹੇ ਭਵਾਰੇ ਦੁਲੱਬ ਦੇਹ ਜੀਤੀ ਨਹੀਂ ਹਾਰੇ ਇਹ ਵਿਸਰਾਮ ਧਿਆਨ ਨਾਲ ਲਾਉਣਾ ਦੁਲੱਬ ਦੇਹ ਜੀਤੀ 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 ਪਦ ਜਿਹੜਾ ਨਾ ਕਸ ਕੇ ਬੋਲਣਾ ਦੁਲੱਬ ਪਦ ਵੀ ਕਸ ਕੇ ਬੋਲਣਾ ਦੁਲੱਬ ਦੇਹ ਜੀਤੀ ਨਹੀਂ ਹਾਰੇ ਦੁਲੱਬ ਦੇਹ ਜੀਤੀ ਨਹੀਂ ਹਾਰੇ ਕਿਲ ਵਿਖ ਬਿਨਾਸੀ ਆ ਦੋ ਹੀ ਪਦ ਆਉਂਦੇ ਆ ਕਿਤੇ ਕਿਲ ਵਿਖਾਉਂਦਾ ਕਿਤੇ ਕਿਲ ਵਿਖਾਉਂਦਾ ਇੱਥੇ ਕਿਲ ਵਿਖ ਹੈ ਬੱਬੇ ਦੇ ਨਾਲ ਕੈਲ ਬੇਖਬ ਨਾਸੀ ਦੁਖ ਦਰਦ ਦੂਰ ਭਏ ਪੁਨੀਤ ਸੰਤਨ ਕੀ ਧੂਰ ਰਹਾਉ ਪ੍ਰਭ ਕੀ ਸੰਤ ਉਧਾਰਨ ਜੋਗ ਤਿਸ ਭੇਟੇ ਜਿਸ ਧੁਰ ਸੰਜੋਗ ਮਨ ਆਨੰਦ ਮੰਤਰ ਗੁਰ ਦੀਆ ਤ੍ਰਿਸ਼ਣ 부ਝੀ 부ਝੀ ਤ੍ਰਿਸ਼ਣ 부ਝੀ ਮਨ ਨਿਹਚਲਤੀਆ ਥੇ ਅਗੰਤ ਤ੍ਰਿਸ਼ਨਾ ਹੋਵੇ ਉਥੇ 부ਝੀ ਫੋਲਾ ਹੀ ਹੁੰਦਾ ਤ੍ਰਿਸਨ ਬੁਝੀ ਮਨ ਨਿਸ਼ਚਲ ਥੀ ਆ ਨਾਮ ਪਦਾਰਥ ਨਾਉ ਨਿਧ ਸਿਧ ਨਾਨਕ ਗੁਰ ਤੇ ਪਾਈ ਬੁੱਧ ਆਸ ਮਹੱਲਾ ਪੰਜਵਾ ਮਿੱਟੀ ਤਿਆਸ ਅਗਿਆਨ ਅੰਧੇਰੇ ਸਾਧ ਸੇਵਾ ਅਗ ਕਟੇ ਘਨੇਰੇ ਹਾਂਜੀ ਆਗ ਕੱਗੇ ਨਾਲ ਉਚਾਰਨ ਕਰਨਾ ਅਗਨੀ ਕਹਿ ਦੇਣਾ ਆਗ ਕਟੇ ਕਨੇਰੇ ਆਗ ਨਾਮ ਪਾਪਾਂ ਦਾ ਹੁੰਦਾ ਸੁਖ ਸਹਿਜ ਆਨੰਦ ਕਨਾ ਗੁਰ ਸੇਵਾ ਤੇ ਭਏ ਮਨ ਨਿਰਮਲ ਗੁਰ ਸੇਵਾ ਤੇ ਭਏ ਮਨ ਨਿਰਮਲ ਹਰ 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 ਨਾਮ ਸੁਨਾ ਰਹਾਉ ਬਿਨਸਿਓ ਮਨ ਕਾ ਮੂਰਖ ਢੀਠਾ ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਬਿਨਸਿਓ ਤੇ ਵਿਸਰਾਮ ਲਾਉਣਾ ਹੈ ਬਿਨਸਿਓ ਮਾਨਕਾ ਮੂਰਖ ਢੀਠਾ ਆਮ ਪਾਠੀ ਸਿੰਘ ਕਹੀ ਨਾ ਢੀਠਾ ਹੀ ਕਹਿ ਜਾਂਦੇ ਧੱਦਾ ਲਾ ਜਾਂਦੇ ਹਨ ਢੱਡੇ ਨਾਲ ਉਚਾਰਨ ਕਰਨਾ ਢੀਠਾ ਪ੍ਰਭ ਕਾ ਭਾਣਾ ਲਾਗਾ ਮੀਠਾ ਗੁਰਪੂਰੇ ਕੇ ਚਰਨ ਗਹੇ ਕੋਟ ਜਨਮ ਕੇ ਪਾਪ ਲਹੇ ਰਤਨ ਜਨਮ ਇਹੋ ਸਫਲ ਭਇਆ ਇਹ ਵੀ ਵਿਸਰਾਮ ਧਿਆਨ ਨਾਲ ਯਾਦ ਰੱਖਣਾ ਹੈ ਰਤਨ ਜਨਮ ਇਹੋ ਸਫਲ ਪਾਈ ਆ ਇਹੋ ਤੇ ਇਸਰਾਮ ਕਹੋ ਨਾਨਕ ਆਬ ਕਰੀ ਮਯਾ ਆਸਾ ਮਹੱਲਾ ਪੰਜਵਾ ਸਤਗੁਰ ਆਪਣਾ ਸਾਧ ਸਦਾ ਸੁਮਾਰੀ ਗੁਰ ਕੇ ਚਰਨ ਕੇਸ ਸੰਗ ਝਾਰੇ ਜਾਗ ਦੇ ਮਨ ਜਗਨ ਹਾਰੇ ਬਿਨ ਹਰ ਅਵਰਨ ਆਵਸ ਕਾਮਾ ਝੂਠਾ ਮੋਹ ਮਿਥਿਆ ਪਸਾਰੇ ਰਹਾਉ ਗੁਰ ਕੀ ਬਾਣੀ ਸਿਓ ਰੰਗ ਲਾਏ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਗੁਰ ਕੀ ਬਾਣੀ ਸਿਓ ਰੰਗ ਲਾਏ ਗੁਰ ਕਿਰਪਾਲ ਹੋਵੇ ਦੁਖ ਜਾਏ ਗੁਰ ਬਿਨਾ ਦੂਜਾ ਨਹੀਂ ਥਾਉ ਗੁਰ ਦਾਤਾ ਗੁਰ ਦੇਵ ਨਾਉ ਗੁਰ ਪਾਰ ਬ੍ਰਹਮ ਪਰਮੇਸ਼ਰ ਆਪ ਆਠ ਪਹਿਰ ਨਾਨਕ ਗੁਰ ਜਾਪ ਆਸਾ ਮਹੱਲਾ ਪੰਜਵਾ ਅਪੇ ਪੇੜ ਬਿਸਾਰੀ ਸਾਖ ਹਾ ਆਪੇ ਪੇੜ ਵਿਸਥਾਰੀ ਸਾਖ ਆਪਣੀ ਖੇਤੀ ਆਪੇ ਰਾਖ ਜਤ ਕਤ ਪੇਖੋ ਏਕੈ ਉਹੀ ਘਾਟ ਘਾਟ ਅੰਤਰ ਆਪੇ ਸੋਈ ਰਹਾਉ ਆਪੇ ਸੂਰ ਕਿਰਨ ਵਿਸਥਾਰ ਸੋਈ ਗੁਪਤ ਸੋਈ ਆਕਾਰ ਸਰਗੁਣ ਨਿਰਗੁਣ ਥਾਪੈ ਨਾਉ ਦੋ ਮਿਲ ਇਕੈ ਕਿਨੋ ਠਾਵ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਦੋ ਮਿਲ ਇਕੈ ਯਾਨੀ ਦੋ ਮਿਲ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਫਿਰ ਇਕੈ ਤੇ ਵਿਸਰਾਮ ਲਾਉਣਾ ਦੋ ਮਿਲ ਇਕੈ ਕਿਨੋ ਠਾਵ ਕਹ ਨਾਨਕ ਗੁਰ ਭ੍ਰਮ ਭਉ ਖੋਇਆ ਹਾਂਜੀ ਇਹ ਗੁਰ ਪਾਤੀ ਯਮਕ ਜ਼ਰੂਰ ਲਾਉਣੀ ਐ ਕਹ ਨਾਨਕ ਇਥੇ ਵਿਸਰਾਮ ਐ ਗੁਰ ਰਾਰਿਨ ਸਿਹਰੀ ਲੱਗੀ ਐ ਗੁਰ ਭ੍ਰਮ ਨਹੀਂ ਕਹਿਣਾ ਗੁਰਾ ਗੁਰੂ ਨੇ ਭ੍ਰਮ ਭਉ ਖੋਇਆ ਅਨਲ ਰੂਪ ਸਵਨੈਨ ਅਲੋਇਆ ਆਸਾ ਮਹੱਲਾ ਪੰਜਵਾ ਉਕਤ ਸਿਆਨਪਿ ਕਿਛੂ ਨਾ ਜਾਣਾ ਦਿਨ ਰੈਣ ਤੇਰਾ ਨਾਮ ਬਖਾਨਾ ਨਾਣੀ ਨਾ ਜੜੇ ਸ਼ੁੱਧ ਬੋਲਿਆ ਕਰੋ ਰੈਣ ਐ ਨਹੀਂ ਹੁੰਦਾ ਰੈਣ ਨਾਣਾ ਪੂਰਾ ਨਾਣਾ ਨੰਗਾ ਮੰਮਾ ਨੰਨਾ ਤਿੰਨੀਆਂ ਇ-ਇ ਅਖਰੀ ਨਾਸਕੀ ਹਨ ਨੱਕ ਚ ਬੋਲਦੇ ਆ ਇਹਨਾਂ ਨੂੰ ਬੰਦ ਕਰ ਦਾਂਗੇ ਤੇ ਸਾਇਲੈਂਟ ਦੀ ਆਵਾਜ਼ ਹੋ ਜਾਏਗੀ ਫਿਰ ਪਦ ਸ਼ੁੱਧ ਨਹੀਂ ਬੋਲਿਆ ਜਾਏ ਦੇਨ ਰੈਣ ਤੇਰਾ ਨਾਮ ਬਖਾਨਾ ਮੈਂ ਨਿਰਗੁਣ ਗੁਣ ਨਾਹੀ ਕੋਈ ਤੁਸੀਂ ਬੋਲਦੇ ਨਾ ਮੈਂ ਨਿਰਗੁਣ ਨਿਰਗੁਣ ਨੰਨੇ ਦੀ ਆਵਾਜ਼ ਜਿਹੜੀ ਨਾ ਖੋਲਨੀ ਆ ਤਾਨ ਮਾਨ ਧਾਨ ਜੇ ਆਪਾਂ ਕਹਾਂਗੇ ਤਾਨ ਮਾਨ ਧਾਨ ਜੇ ਮम्मा ਤੇ ਨੰਨਾ ਹੈ ਹੀ ਅੱਧਾ ਨੱਕ ਚ ਬੋਲਦਾ ਹੈ ਮੈਂ ਨਿਰਗੁਣ ਗੁਣ ਨਾਹੀ ਕੋਈ ਇਹਨਾਂ ਦੀ ਮਿਹਨਤ ਕਰੋ ਤੁਸੀਂ ਕਰਨ ਕਰਵਨ ਹਾਰ ਪ੍ਰਭ ਸੋਇ ਰਹਾਉ ਮੂਰਖ ਮੁਗਧ ਅਗਿਆਨ ਅ ਅਵਿਚਾਰੀ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਮੂਰਖ ਮੁਗਧ ਇਹ ਜਿਹੜਾ ਮੁਗਧ ਪਾਦਨ ਬੜੀ ਵਾਰ ਆਉਂਦਾ ਆ ਆਮ ਜਿਹਾ ਦਾ ਮੁਗਧ ਹੀ ਬੋਲ ਜਾਂਦੇ ਮੰਮੇ ਔਕੜ ਗੱਗਾ ਦਾ ਮੁਗਧ ਮੰਮੇ ਔਕੜ ਗੱਗਾ ਧੱਦਾ ਮੁਗਧ ਦਾ ਤੇ ਅਗਿਆਨ ਮੂਰਖ ਮੁਗਧ ਅਗਿਆਨ ਅਵਿਚਾਰੀ ਪਾਠ ਕਰਨਾ ਹੈ ਐਡੇ ਦੇ ਵਿੱਚ ਡੈਸ਼ ਦੇ ਕੇ ਅਵੀ ਨਹੀਂ ਕਹਿਣਾ ਅਵਿਚਾਰੀ ਪਾਠ ਇਕੱਠਾ ਹੀ ਹੈ ਨਹੀਂ ਡੈਸ਼ ਐਡੇ ਤੋਂ ਦੇਣੀ ਹੈ ਮੂਰਖ ਮੁਗਧ ਅਗਿਆਨ ਅਵਿਚਾਰੀ ਨਾਮ ਤੇਰੇ ਕੀ ਆਸਮਨ ਧਾਰੀ ਜਾਪ ਤਬ ਸੰਜਮ ਕਰਮ ਨਾ ਸਾਧਾ ਨਾਮ ਪ੍ਰਭੂ ਕਾ ਮਨ ਹੈ ਆਰਾਧਾ ਸਾਦਾ ਵੀ ਕਸਕੇ ਬੋਲਣਾ ਹੈ ਆਰਾਧਾ ਵੀ ਕਿਛੂ ਨਾ ਜਾਣੇ ਕਿਛੂ ਨਾ ਜਾਨਾ ਮਤ ਮੇਰੀ ਥੋਰੀ ਮੇਰੀ ਨਹੀਂ ਕਹਿਣਾ ਮੇਰੀ ਪੂਰਾ ਸ਼ੁੱਧ ਬੋਲਣਾ ਮੇਰੀ ਤੇਰੀ ਮੇਰੇ ਤੇਰੇ ਐਂ ਬੋਲ ਕਿਛੂ ਨਾ ਜਾਨਾ ਮਤ ਮੇਰੀ ਥੋਰੀ ਬਿਨਵਤ ਨਾਨਕ ਓਟ ਪ੍ਰਾਪਤ ਹੋਰੀ ਹਾਂ ਜਿਆਦਾ ਬਿਨਵੰਤ ਆਉਂਦਾ ਹੈ ਇਥੇ ਬਿਨਵਤ ਹੈ ਧਿਆਨ ਨਾਲ ਉਚਾਰਨ ਕਰਨਾ ਹੈ ਬਿਨਵਤ ਨਾਨਕ ਓਟ ਪ੍ਰਭ ਤੂਰੀ ਆਸਾ ਮਹੱਲਾ ਪੰਜਵਾ ਹਰ ਹਰ ਅਖਰ ਦੁਏ ਇਹ ਮਾਲਾ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਹਰ ਹਰ ਅਖਰ ਦੁਏ ਇਥੇ ਵਿਸਰਾਮ ਹੈ ਇਹ ਮਾਲਾ ਜਪਤ ਜਪਤ ਭਏ ਦੀਨ ਦਿਆਲਾ ਕਰੋ ਬੇਨਤੀ ਸਤਗੁਰ ਆਪਣੀ ਕਾਰ ਕਿਰਪਾ ਰੱਖੋ ਸਰਣਾਈ ਮੋ ਕਉ ਦੇਹ ਹਰੇ ਹਰ ਜਪਨੀ ਰਹਾਉ ਸਰਣਾਈ ਤੇ ਨਾਣਾ ਸ਼ੁੱਧ ਬੋਲਣਾ ਸਰਣਾਈ ਇਸ ਤਰ੍ਹਾਂ ਸ਼ੁੱਧ ਬੋਲਣਾ ਕਰ ਕਿਰਪਾ ਰੱਖੋ ਸਰਣਾਈ ਮੋ ਕਉ ਦੇਹ ਹਰੇ ਹਰ ਜਪਨੀ ਰਹਾਉ ਹਰ ਮਾਲਾ ਔਰ ਅੰਤਰ ਧਾਰੈ ਜਨਮ ਮਰਨ ਕਾ ਦੁਖ ਨਿਵਾਰੈ ਹਿਰਦਾ ਸੁਮਾਲਾ ਮੁਖ ਹਰ ਹਰ ਬੋਲੇ ਸੋ ਜਨ ਇਤ ਉਤ ਕਤਹਿ ਨਾ ਡੋਲੇ ਇਹ ਤੋਤ ਜਿਹੜਾ ਪਾਠ ਹੈ ਇਹ ਸੰਮੰਦਕ ਪਾਠ ਹੈ ਪੂਰੇ ਹੀ ਬੋਲਣਾ ਹੈ ਇਤ ਉਤ ਨਹੀਂ ਕਹਿਣਾ ਸੋ ਜਨ ਇਤ ਉਤ ਕਤਹਿ ਨਾ ਡੋਲੇ ਕਹੋ ਨਾਨਕ ਜੋ ਰਾਚਾ ਨਾਹੀ ਹਰ ਮਾਲਾ ਤਾਕ ਸੰਗ ਜਾਏ ਆਸਾ ਮਹੱਲਾ ਪੰਜਵਾ ਜਿਸ ਕਾ ਸਭ ਕੇਚ ਤਿਸ ਕਾ ਹੋਏ ਤਿਸ ਜਾਨ ਲੇਪ ਨ ਵਿਆਪੈ ਕੋਇ ਹਰ ਕਾ ਸੇਵਕ ਸਦ ਹੀ ਮੁਕਤਾ ਜੋ ਕਿਸ ਕਰੈ ਸੂਈ ਪਾਲ ਜਾਨ ਕੈ ਆਤ ਨਿਰਮਲ ਦਾਸ ਕੀ ਜੁਗਤਾ ਰਹਾਉ ਸਗਲ त्याग ਹਰ ਸਰਣੀ ਆਇ ਤਿਸ ਜਨ ਕਹਾ ਵਿਆਪੈ ਮਾਇਆ ਨਾਮ ਨਿਧਾਨ ਜਾ ਕੇ ਮਨ ਮਾਹੀ ਤਿਸ ਕਾ ਚਿੰਤਾ ਸੁਪਨਾ ਨਾਹੀ ਇਹ ਚਿੰਤਾ ਪਦ ਦਿਲੀ ਦੀਪਕ ਹੈਗਾ ਦੋਵੇਂ ਪਾਸੇ ਲੱਗ ਜਾਏਗਾ ਤਿਸ ਕੋ ਚਿੰਤਾ ਸੁਪਨਾ ਨਾਹੀ ਇਸ ਤਰ੍ਹਾਂ ਵੀ ਠੀਕ ਹੈ ਤਿਸ ਕਾ ਚਿੰਤਾ ਸੁਪਨਾ ਨਾਹੀ ਚਿੰਤਾ ਤੇ ਯਮਕ ਲਾ ਕੇ ਸੁਪਨਾ ਨਾਹੀ ਇਸ ਤਰ੍ਹਾਂ ਵੀ ਠੀਕ ਹੈ ਕਹੋ ਨਾਨਕ ਗੁਰ ਪੂਰਾ ਪਾਇਆ ਭਰਮ ਮੋਹ ਸਗਲ ਬਿਨਸਾਇਆ ਆਸਾ ਮਹੱਲਾ ਪੰਜਵਾ ਜੋ ਸੁਪਰਸੰਨ ਹੋਇਓ ਪ੍ਰਭ ਮੇਰਾ ਇਹ ਪਾਠ ਧਿਆਨ ਨਾਲ ਹੀ ਉਚਾਰਨ ਕਰਨਾ ਹੈ ਜੋ ਸੁਪਰਸੰਨ ਹੋਇਓ ਸੁਪਰਸੰਨ ਜਿਹੜਾ ਪਾਠ ਹੈ ਇਹ ਸੰਪਰਦਾਚ ਵੱਖਰਾ ਕਰਾਇਆ ਜਾਂਦਾ ਹੈ ਹੋਇਓ ਤੇ ਵਿਸਰਾਮ ਲਾਉਣਾ ਹੈ ਜੋ ਸੋ ਪ੍ਰਸਾਨ ਹੋਇਓ ਪ੍ਰਭ ਮੇਰਾ ਤਾਂ ਦੂਖ ਭਰਮ ਕਹ ਕੈਸੇ ਨੀਰਾ ਤਾਂ ਦੂਖ ਭਰਮ ਇਥੇ ਵਿਸਰਾਮ ਕਹ ਕੈਸੇ ਨੀਰਾ ਸੋਨ ਸੋਨ ਜੀਵਾ ਸੋਏ ਤੁਮਾਰੀ ਮੋਹ ਨਿਰਗੁਣ ਕਉ ਇਹ ਵੀ ਪਾਠ ਜਿਹੜਾ ਨਾ ਰੀ ਨੂੰ ਪਾਰਾ ਨਹੀਂ ਕਰਨਾ ਤੁਮਾ ਮਾ ਨੂੰ ਪਾਰਾ ਕਰਨਾ ਤੁਮਾਰੀ ਤੁਮਾਰੀ ਕਿਸ ਤਰ੍ਹਾਂ ਸੋਨ ਸੋਨ ਜੀਵਾ ਸੋਏ ਤੁਮਹਾਰੀ ਮੋਹ ਨਿਰਗੁਣ ਕਉ ਲੇਹ ਉਧਾਰੀ ਰਹਾਉ ਮਿਟ ਗਿਆ ਦੁਖ ਵਿਸਾਰੀ ਚਿੰਤਾ ਫਲ ਪਾਇਆ ਜਪ ਸਾਤ ਗੁਰ ਮੰਤਾ ਸੋਈ ਸਤ ਸਤ ਹੈ ਸੋਏ ਸਿਮਰ ਸਿਮਰ ਰੱਖ ਕੰਠ ਪਰੋਏ ਕਹ ਨਾਨਕ ਕੋਣ ਉਹ ਕਰਮਾ ਜਾ ਕੈ ਮਨ ਵਸਿਆ ਹਰ ਨੰਮ ਵਸਿਆ ਪਦਵੀ ਦਿਲੀ ਦੀਪਕ ਹੈ ਅਰਥ ਨਾਲ ਇਸ ਤਰ੍ਹਾਂ ਹੀ ਲੱਗੇਗਾ ਜਾ ਕੈ ਮਨ ਵਸਿਆ ਹਰ ਨੰਮ ਆਸਾ ਮਹੱਲਾ ਪੰਜਵਾ ਕਾਮ ਕ੍ਰੋਧ ਅਹੰਕਾਰ ਵੇਗੂਤੇ ਹਰ ਸਿਮਰਨ ਕਰ ਹਰ ਜਨ ਛੂਟੇ ਸੋਏ ਰਹੇ ਮਾਇਆ ਮਦ ਮਾਤੀ ਜਾਗਤ ਭਗਤ ਸਿਮਰਤ ਹਰ ਰਾਤੀ ਰਹਾਉ ਜਿਹੜਾ ਮਾਤੇ ਪਦ ਰੱਤੇ ਪਦ ਕਸਕੇ ਹੀ ਉਚਾਰਨ ਕਰਨਿਆ ਮਾਦ ਪਦ ਬੁੱਲਾ ਹੀ ਬੁੱਲਾ ਮੋਹ ਭਰਮ ਬਹੁ ਜੋਨ ਭੁਆਇਆ ਅਸਥਿਰ ਭਗਤ ਹਰ ਚਰਨ ਧਾਇਆ ਬੰਧਨ ਅੰਧ ਕੂਪ ਗ੍ਰਹਿ ਮੇਰਾ ਬੰਧਨ ਇਹ ਤਦੇ ਨਾਲੀ ਬੁੱਲਣਾ ਜਿੱਥੇ ਬੰਧਨ ਹੋਵੇ ਉਦਾਰ ਹੁੰਦਾ ਫਾਹੀ ਜਿੱਥੇ ਬੰਦਨ ਹੋਵੇ ਬੰਦਨਾ ਹਰ ਬੰਦਨਾ ਉਥੇ ਆ ਮੱਥਾ ਟੇਕਣਾ ਡੰਡੋਤ ਬੰਦਨ ਅਨਕਬਾਰ ਜਾਂ ਗਰਭ ਹੰਕਾਰ ਗਰਭ ਸਾਦ ਸਵਾਦ ਤਿਸਾਦ ਸਾਧੂ ਉਦਰ ਪੇਟ ਉਦਰ ਤਰਨਾ ਸੰਸਾਰ ਤੋਂ ਇਸ ਤਰ੍ਹਾਂ ਦੱਦਾ ਤੱਦਾ ਬੱਬਾ ਪੱਬਾ ਗੱਗਾ ਖੱਗਾ ਜੱਜਾ ਛੱਜਾ ਇਹਨਾਂ ਦੇ ਧਿਆਨ ਨਾਲ ਉਚਾਰਨ ਕਰਨੇ ਆ ਇਨਾਂ ਦਾ ਅਰਥ ਦਾ ਵੀ ਫਰਕ ਪੈ ਜਾਂਦਾ ਬੰਦਨ ਅੰਧ ਕੂਪ ਗ੍ਰਹਿ ਮੇਰਾ ਬੰਦਨ ਅੰਧ ਕੂਪ ਬੰਦਨ ਤੇ ਜਮਕ ਲੱਗ ਜੇਗੀ ਬੰਦਨ ਅੰਧ ਕੂਪ ਗ੍ਰਹਿ ਮੇਰਾ ਮੁਕਤੇ ਸੰਤ ਬੁੱਝਹਿ ਹਰ ਨੀਰਾ ਹਾਂ ਬੁੱਝਹਿ ਕਸਕੇ ਬੋਲਣਾ ਮੁਕਤੇ ਸੰਤ ਬੁੱਝਹਿ ਹਰ ਨੀਰਾ ਕਹੋ ਨਾਨਕ ਜੋ ਪ੍ਰਭ ਸਰਨ ਆਈ ਈਹਾ ਸੁਖ ਆਗੇ ਗਤ ਗਤ ਪਾਈ ਵਾਹਿਗੁਰੂ ਜੀ ਕਾ ਕਲ ਸਾਧ ਕਰਾਈ ਵਾਹਿਗੁਰੂ ਜੀ ਕੀ ਫਤਿਹ